ਮਹਾਂਪੁਰਸ਼ਾਂ ਦੀ ਆਪਣੀ ਆਪਣੀ ਸੋਚ ਹੈ। ਤਕਰੀਬਨ 3 ਜਨਮਾਂ ਦੇ ਪੁੰਨ ਇਕੱਠੇ ਹੋਣ ਤੇ ਕਿਤੇ ਸੰਗਤ ਦੇ ਵਿੱਚ ਆਉਣ ਦੀ ਬਿਧ ਬਣਦੀ। ਜਦੋਂ ਕਿਤੇ ਸੰਗਤ ਪ੍ਰਾਪਤ ਹੋ ਜੇ ਤੇ ਸਮਝ ਲਓ ਅੱਜ ਚੰਗਾ ਕਰਮ ਉੱਤੇ ਆ ਗਿਆ। ਸੰਗਤ ਵਿੱਚ ਦੋ ਕੰਮ ਕਰਿਆ ਕਰੋ, ਇੱਕ ਤੇ ਸੰਗਤ ਮਿਲੇ ਤੇ ਰਸ ਲਈਏ, ਤੇ ਇੱਕ ਨਾਲ ਨਾਲ ਕਦੀ ਕਦੀ ਸੋਚੀਏ ਕਿ ਸੰਗਤ ਦੀ ਖੁਸ਼ੀ ਕਿਵੇਂ ਮਿਲੇ, ਸੰਗਤ ਦੀ ਸੀਸ ਕਿਵੇਂ ਮਿਲੇ। ਸੰਗਤ ਦੀ ਪ੍ਰਸੰਨਤਾ ਕਿਵੇਂ ਮਿਲੇ। ਜਿਹਨੇ ਸੰਗਤ ਦੀ ਖੁਸ਼ੀ ਲੈ ਲਈ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਖੁਸ਼ੀ ਮੰਗਣ ਦੀ ਲੋੜ ਹੀ ਨਹੀਂ, ਆਪੇ ਹੀ ਮਿਲ ਜਾਂਦੀ। ਜਿਵੇਂ ਮਾਂ ਮਿਲ ਗਈ ਤੇ ਦੁੱਧ ਆਪੇ ਮਿਲ ਜਾਂਦਾ ਬੱਚੇ ਨੂੰ। ਜੇ ਕਿਸੇ ਨੂੰ ਦਰਖਤ ਮਿਲ ਜੇ, ਧੁੱਪੇ ਜਾ ਰਿਹਾ, ਧੁੱਪੇ ਜਾ ਰਿਹਾ, ਤੁਰਿਆ, ਕੜਕਦੀ ਧੁੱਪੇ, ਮੀਲ ਤੁਰਨ ਤੋਂ ਬਾਅਦ ਇੱਕ ਦਰਖਤ ਆ ਗਿਆ ਤੇ ਕਹਿੰਦੇ ਜਦੋਂ ਦਰਖਤ ਮਿਲ ਗਿਆ ਤੇ ਛਾਂ ਆਪੇ ਮਿਲ ਜਾਣੀ। ਦਰਖਤ ਮਿਲ ਗਿਆ, ਛਾਂ ਮੰਗਣ ਦੀ ਲੋੜ ਨਹੀਂ, ਮਿਲ ਗਈ ਨਾਲ ਹੀ। ਜੇ ਦਰਖਤ ਨੂੰ ਫਲ ਲੱਗੇ ਨੇ, ਦਰਖਤ ਮਿਲ ਗਿਆ ਤੇ ਫਲ ਵੀ ਮਿਲ ਜਾਣੇ। ਕਹਿੰਦੇ ਸੰਗਤ ਦੀ ਖੁਸ਼ੀ ਲੈ ਲੈ, ਗੁਰੂ ਗੋਬਿੰਦ ਸਿੰਘ ਦੀਆਂ ਮੁੱਠਾਂ ਤੇਰੀ ਝੋਲੀ ਚ ਆਪੇ ਖੁੱਲ ਜਾਣੀ। ਅੱਜ ਹੀ ਮੈਂ ਸ਼ਹੀਦਾਂ ਤੇ ਬੈਠਾ ਸਾਂ ਬਾਬਾ ਜੀ ਦੇ ਦਰ ਤੇ, ਇੱਕ ਭੈਣ ਦੇ ਹੱਥ ਵਿੱਚ 2 ਬਾਲਟੀਆਂ ਸਬਜ਼ੀ ਦੀਆਂ ਭਰੀਆਂ ਤੇ ਘਰ ਵਾਲੇ ਨੇ ਉਹਦੇ ਟੋਕਰਾ ਚੁੱਕਿਆ ਹੋਇਆ। ਬਾਬਾ ਦੀਪ ਸਿੰਘ ਜੀ ਦੇ ਅਸਥਾਨ ਤੇ ਭਾਈ ਸਾਹਿਬ ਨੂੰ ਕਹਿਣ, ਗੁਰੂ ਦੀ ਸੰਗਤ ਲਈ ਲੰਗਰ ਲਿਆਏ ਆ, ਸ਼ਸਤਰ ਭੇਟ ਕਰ ਦਿਓ, ਫਿਰ ਅਸੀਂ ਅੰਦਰ ਸੰਗਤ ਨੂੰ ਵਰਤਾ ਕੇ ਖੁਸ਼ੀ ਲੈ ਲਈਏ। ਮੈਂ ਫਿਰ ਸੋਚਿਆ, ਮੈਂ ਕਿਹਾ ਹੁਣ ਇਹਨਾਂ ਨੇ ਜਦੋਂ ਅੰਦਰ ਸੰਗਤ ਨੂੰ ਪ੍ਰਸ਼ਾਦਾ ਸਬਜ਼ੀ ਵਰਤਾਉਣੀ ਹੈ, ਬਾਬਾ ਦੀਪ ਸਿੰਘ ਜੀ ਵਿੱਚ ਵੇਖ ਰਹੇ ਹੋਣਗੇ।
ਉਹਨਾਂ ਆਪਣੇ ਆਪ ਹੀ ਕਹਿਣਾ ਕਿ ਮੇਰੇ ਦਰ ਤੇ ਆਉਣ ਵਾਲੀਆਂ ਸੰਗਤਾਂ ਦਾ ਖਿਆਲ ਰੱਖਿਆ ਹੀ। ਆਖੋ ਸਤਨਾਮ। ਮੇਰੇ ਦਰ ਤੇ ਆਉਣ ਵਾਲੀਆਂ ਸੰਗਤਾਂ ਦਾ ਤੈਨੂੰ ਖਿਆਲ ਏ, ਤੈਨੂੰ ਮੈਂ ਖਾਲੀ ਕਿਵੇਂ ਭੇਜਾਂ? ਭਗਤ ਕਬੀਰ ਜੀ ਦਾ ਸ਼ਬਦ ਪੜ੍ਹੋ ਨਾ ਕਦੀ, ਤਪ ਤਪ ਲੋਏ ਲੋਏ ਹਾਥ ਮਰੋੜੋਂ, ਬਾਵਲ ਹੋਈ ਸੋ ਸ਼ੋ ਲੋੜੋਂ, ਤੈਂ ਸੋ ਮਨ ਮੈਂ ਕੀਆ ਰੋਸ, ਮੁਝ ਅਵਗੁਣ ਸਹਿ ਨਾਹੀ ਦੋਸ, ਕਾਲੀ ਕੋਇਲ ਤੂੰ ਕਿਤ ਗੁਣ, ਆਪਣੇ ਪ੍ਰੀਤਮ ਕੇ ਹੋਂ ਬਿਰਹਿ ਜਾਲੀ। ਬੇਨਤੀਆਂ ਦਾ ਸ਼ਬਦ ਹੈ, ਤਰਲਾ ਪਾਇਆ ਹੈ, ਪ੍ਰੀਤਮ ਨੂੰ ਕਿਵੇਂ ਮਿਲਾਂ, ਮੈਂ ਪ੍ਰੀਤਮ ਦੇ ਬਿਰਹੋਂ ਵਿੱਚ ਕਾਲੀ ਹੋ ਗਈ। ਤੇ ਇਸੇ ਸ਼ਬਦ ਦੀਆਂ ਅਖੀਰਲੀਆਂ ਪੰਕਤੀਆਂ, ਵਿਦਣ ਖੋਈ ਮੁੰਦ ਅਕੇਲੀ, ਨਾ ਕੋ ਸਾਥੀ ਨਾ ਕੋ ਬੇਲੀ, ਕਰ ਕਿਰਪਾ ਪ੍ਰਭ ਸਾਧ ਸੰਗ ਮੇਲੀ। ਨਿਚੋੜੇ ਸ਼ਬਦ ਅਖੀਰ ਤੇ, ਕਰ ਕਿਰਪਾ ਪ੍ਰਭ ਸਾਧ ਸੰਗ ਮੇਲੀ, ਜਾਂ ਫਿਰ ਦੇਖਾਂ ਤਾਂ ਮੇਰਾ ਅੱਲੋ ਬੇਲੀ। ਮੈਨੂੰ ਅੱਲਾ ਹੀ ਮਿਲ ਗਿਆ ਜਦੋਂ ਸੰਗਤ ਮਿਲ ਗਈ। ਗੱਜ ਕੇ ਆਖੋ ਸਤਨਾਮ। ਮੇਰਾ ਅੱਲਾ ਸੰਗਤ 'ਚ ਵਸਦਾ। ਪਹਿਲੇ ਤਰਲੇ ਪਾਏ, ਕਾਲੀ ਕੋਇਲ ਤੂੰ ਕਿਤ ਗੁਣ ਕਾਲੀ, ਆਪਣੇ ਪ੍ਰੀਤਮ ਕੇ ਹੋਂ ਬਿਰਹਿ। ਅਖੀਰ ਤੇ ਨਿਚੋੜ ਕਿੱਥੇ ਕੱਢਿਆ? ਕਰ ਕਿਰਪਾ ਏ ਪ੍ਰੀਤਮ, ਇਹ ਕਿਰਪਾ ਕਰ ਦੇ, ਮੈਨੂੰ ਸਤ ਸੰਗਤ ਬਖਸ਼ ਦੇ। ਜਦੋਂ ਮੈਨੂੰ ਸੰਗਤ ਮਿਲ ਗਈ ਤੇ ਸੰਗਤ ਮਿਲ ਗਈ ਤੇ ਅੱਲਾ ਆਪੇ ਹੀ ਮਿਲ ਗਿਆ। ਜਾਂ ਫਿਰ ਦੇਖਾਂ ਤਾਂ ਮੇਰਾ ਅੱਲੋ ਬੇਲੀ। ਗੁਰੂ ਨਾਨਕ ਧੰਨ ਧੰਨ ਗੁਰੂ, ਸਾਰੀ ਸੰਗਤ ਧੰਨ।